ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ GTC news ਤੇ ਮੈਂ ਹਾਂ ਰਾਜਦੀਪ ਸੁਹਾਨ, ਲੈ ਕੇ ਹਾਜ਼ਰ ਹਾਂ ਇਸ ਸਮੇਂ ਦੀਆਂ ਵੱਡੀਆਂ ਤੇ ਅਹਿਮ ਖਬਰਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਗਵਾੜਾ ਦੀ। ਫਗਵਾੜਾ ਦੇ ਪਿੰਡ ਮੰਡਾਲੀ ਤੋਂ ਇੱਕ ਖੌਫਨਾਕ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਖੇਤੀਬਾੜੀ ਦੇ ਲਈ ਕੰਮਕਾਰ ਦੇ ਉੱਤੇ ਰੱਖੇ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਆਪਣੇ ਮਾਲਕ ਦਾ ਕਤਲ ਕਰ ਦਿੱਤਾ ਗਿਆ ਹੈ। ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਦੋਵਾਂ ਦੇ ਵਿਚਕਾਰ ਪਹਿਲਾਂ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਬਹਿਸ ਹੋਈ, ਜਿਸ ਤੋਂ ਬਾਅਦ ਇਸ ਮਜ਼ਦੂਰ ਨੇ ਦੱਸਿਆ ਜਾ ਰਿਹਾ ਹੈ ਕਿ ਆਪਣੇ ਮਾਲਕ ਦਾ ਕਤਲ ਕਰ ਦਿੱਤਾ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਸ਼ਰਾਬ ਪੀਤੀ ਸੀ ਇਹਨਾਂ ਨੇ, ਉਹਦੇ ਮਾਰਤਾ।
ਮਾਰਿਆ ਕੀ ਉਹਦੇ ਉਹਨਾਂ ਦੇ?
ਚਪੇੜ ਮਾਰੀ ਸੀ।
ਅੱਛਾ ਜੀ।
ਹੁਣ ਪਤਾ ਨਹੀਂ ਇਹਨਾਂ ਦੇ ਕੀ ਮਾਰਿਆ।
ਤੇ ਕੱਲਾ ਹੀ ਸੀਗਾ ਪ੍ਰਵਾਸੀ ਉੱਥੇ?
ਉਹਦੇ ਨਾਲ ਘਰ ਵਾਲੀ ਵੀ ਉਹਦੀ, ਨਿਆਣੇ ਸੀ ਸਾਰੇ ਹੀ ਆ।
ਤੇ ਰਲ ਕੇ ਮਾਰਿਆ ਇਹਨਾਂ ਨੇ?
ਹੈਂ?
ਰਲ ਕੇ ਮਾਰਿਆ ਇਹਨਾਂ ਨੇ?
ਫੜ ਕੇ ਮਾਰਿਆ ਕੁਝ, ਮੈਨੂੰ ਤਾਂ ਧੱਕਾ ਦੇ ਕੇ ਸਿੱਟ ਗਿਆ। ਕਹਿੰਦਾ ਪਰੇ ਹੋ ਜਾ, ਤੂੰ ਮੈਨੂੰ ਮਾਂ ਕਹਿਣ ਨਹੀਂ ਦਿੰਦੀ ਪਈ।
ਇਹਨਾਂ ਦਾ ਨਾਮ ਕੀ ਹੈ ਜੀ?
ਇਹਨਾਂ ਦਾ ਨਾਮ ਦਵਿੰਦਰ ਸਿੰਘ।
ਬ੍ਰੌਡ ਡੈਡ ਬੋਡੀ ਆਈ ਹੈਗੀ ਹੈ, ਦਵਿੰਦਰ ਸਿੰਘ ਪੁੱਤਰ ਅਜੀਤ ਸਿੰਘ, ਇਹ ਰਹਿਣ ਵਾਲਾ ਹੈ ਮਡਾਲੀ ਦਾ, ਤੇ ਇਹਨਾਂ ਦੇ ਨਾਲ ਵਾਲੇ ਨੇ ਕਿਹਾ ਕਿ ਇਹਦੀ ਲੜਾਈ ਹੋਈ ਹੈ ਮਡਾਲੀ ਪਿੰਡ। ਜਿਸ ਲਈ ਇੱਧਰ ਆਇਆ ਤਾਂ ਬ੍ਰੌਡ ਡੈਡ ਸੀਗਾ।
ਤੇ ਗੱਲ ਕਰਦੇ ਹਾਂ ਬਰਨਾਲਾ ਦੀ, ਜਿੱਥੇ ਇੱਕ ਸ਼ਖਸ ਨੂੰ ਦੋ ਭਰਾਵਾਂ ਦੇ ਵਿਚਕਾਰ ਚੱਲ ਰਹੀ ਲੜਾਈ ਖਤਮ ਕਰਵਾਉਣੀ ਇੱਥੇ ਮਹਿੰਗੀ ਪਈ ਹੈ। ਦੱਸ ਦਈਏ ਕਿ ਇੱਥੇ ਦੀ ਤਪਾ ਮੰਡੀ ਦੇ ਬਾਜ਼ੀ ਨਗਰ ਬਸਤੀ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸ਼ਖਸ ਦਾ ਲੋਹੇ ਦੀਆਂ ਰਾਡਾਂ ਤੇ ਇੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਛਾਣ ਰਾਮਜੀ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਦੋਵਾਂ ਭਰਾਵਾਂ ਦੀ ਲੜਾਈ ਛੁਡਵਾਉਣ ਲਈ ਗਿਆ ਸੀ, ਪਰ ਉੱਥੇ ਦੱਸਿਆ ਜਾ ਰਿਹਾ ਹੈ ਕਿ ਇਸ ਦਾ ਖੁਦ ਦਾ ਕਤਲ ਹੋ ਜਾਂਦਾ ਹੈ। ਹੁਣ ਜੋ ਪੀੜਿਤ ਪਰਿਵਾਰ ਹੈ, ਪੁਲਿਸ ਤੋਂ ਲਗਾਤਾਰ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਮੁਲਜ਼ਮਾਂ ਦੀ ਭਾਲ ਫਿਲਹਾਲ ਜਾਰੀ ਹੈ।
ਤੇ ਬੱਚਿਆਂ ਦੀ ਝਗੜੇ ਕਾਰਨ ਉਹਨਾਂ ਦੇ ਵਿੱਚ ਆ ਕੇ ਇਹਦੇ ਇੱਟ ਵੱਜੀ ਹੈ ਜੀ। ਇੱਟ ਵੱਜਣੇ ਕਰਕੇ ਇਹਨਾਂ ਦੀ ਮੌਤ ਹੋਈ ਹੈ ਜੀ ਝਗੜੇ ਕਾਰਨ। ਤੇ
ਕਿੱਥੋਂ ਦਾ ਰਹਿਣ ਵਾਲਾ ਸੀ, ਕੀ ਕੰਮ ਕਰਦਾ ਸੀ?
ਇਹ ਤਪਾ ਮੰਡੀ ਦਾ ਰਹਿਣ ਵਾਲਾ ਜੀ, ਵਾਰਡ ਨੰਬਰ 10 ਬਾਜੀਗਰ ਬਸਤੀ ਚੋਂ ਜੀ।
ਝਗੜਾ ਕਾਰਨ ਕੀ ਸੀ ਝਗੜੇ ਦਾ, ਕੋਈ ਪਤਾ ਲੱਗਾ ਹੋਵੇ?
ਝਗੜੇ ਦਾ ਕਾਰਨ ਬੱਚਿਆਂ ਦਾ ਜੀ, ਬੱਚੇ ਆਪਸ 'ਚ ਲੜ ਰਹੇ ਸੀ ਤੇ ਇਹ ਉਹਨਾਂ ਨੂੰ ਛੁਡਾ ਰਿਹਾ ਸੀ। ਛੁਡਾਉਣ ਦੇ ਕਾਰਨ ਜਦੋਂ ਇਹ ਇੱਟਾਂ ਡਲੇ ਚੱਲ ਪਏ ਜੀ, ਤੇ ਇੱਟ ਆ ਕੇ ਇਹਦੇ ਇੱਕ ਤਾਂ ਇਹਨਾਂ ਦੇ ਰੌਡ ਵੱਜੀ ਸਿਰ 'ਚ ਤੇ ਦੂਜੀ ਇਹਨਾਂ ਦੇ ਇੱਟ ਵੱਜੀ ਹੈ। ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਵੀ ਜਿਨ੍ਹਾਂ ਨੇ ਕੀਤਾ ਜੀ, ਉਹਨਾਂ ਨੂੰ ਇਸ ਸਜ਼ਾ ਦਿੱਤੀ ਜਾਵੇ।
ਅਸੀਂ ਰਵੀ ਤੇ ਅਜੇ ਕੁਮਾਰ ਦੋ ਦੇ ਖਿਲਾਫ FIR ਦਰਜ ਕੀਤੀ ਹੈ, ਜਿਹਦੇ ਵਿੱਚ ਸੈਕਸ਼ਨ ਸਾਡੇ ਹੈਗੇ ਆ ਜਿਹੜੇ 115(2), 351(2)(3), 105(3)(5) BNS, ਇਹ ਧਾਰਾਵਾਂ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਕੋਈ ਅਰੈਸਟ ਹੋਇਆ ਸਰ ਕੋਈ?
ਬਸ ਅਰੈਸਟ ਕਰ ਲਾਂਗੇ, ਤਲਾਸ਼ ਜਾਰੀ ਹੈ, ਸਾਡੇ ਟੀਮਾਂ ਗਈਆਂ।
ਤੇ ਉਧਰ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਵੱਡਾ ਐਕਸ਼ਨ ਲਿਆ ਹੈ। ਜੀ ਹਾਂ, ਬਠਿੰਡਾ ਦੇ ਥਾਣਾ ਸੰਗਤ ਦੇ SHO Daljit Singh ਨੂੰ ਸਸਪੈਂਡ ਕੀਤਾ ਹੈ। ਦਲਜੀਤ ਸਿੰਘ ਦੇ ਉੱਤੇ ਇਲਜ਼ਾਮ ਹੈ ਕਿ ਉਸਨੇ ਨਸ਼ਿਆਂ ਦੇ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਅਣਗਹਿਲੀ ਵਰਤੀ ਹੈ, ਜਿਸ ਤੋਂ ਬਾਅਦ ਬਠਿੰਡਾ ਦੀ SSP Amneet Kondal ਨੇ ਕਾਰਵਾਈ ਕਰਦੇ ਹੋਏ SHO Daljit Singh ਨੂੰ ਉਹਨਾਂ ਦੀ ਨੌਕਰੀ ਤੋਂ ਫਿਲਹਾਲ ਦੇ ਲਈ ਸਸਪੈਂਡ ਕਰ ਦਿੱਤਾ ਗਿਆ ਹੈ। ਦਲਜੀਤ ਸਿੰਘ ਦੇ ਖਿਲਾਫ ਬਠਿੰਡਾ ਦਿਹਾਤੀ DSP ਦੇ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਐਕਸ਼ਨ ਲਿਆ ਗਿਆ ਹੈ। ਹੁਣ SHO Daljit Singh ਨੂੰ ਸਸਪੈਂਡ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਵਿਭਾਗੀ ਜਾਂਚ ਜੋ ਹੈ ਉਹ ਸ਼ੁਰੂ ਕੀਤੀ ਗਈ ਹੈ। ਤਾਂ ਸੂਬੇ ਭਰ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ। ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਜਲੰਧਰ ਦੇ ਵਿੱਚ ਇੱਕ ਨਸ਼ਾ ਤਸਕਰ ਦੀ ਨਸ਼ਿਆਂ ਤੋਂ ਬਣਾਈ ਗਈ ਜਾਇਦਾਦ ਨੂੰ ਜ਼ਬਤ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ 45 ਲੱਖ ਰੁਪਏ ਦੀ ਜਾਇਦਾਦ ਪੁਲਿਸ ਦੇ ਵੱਲੋਂ ਜ਼ਬਤ ਕੀਤੀ ਗਈ ਹੈ। ਇਸ ਤੋਂ ਇਲਾਵਾ ਇਸ ਨਸ਼ਾ ਤਸਕਰ ਦੇ ਘਰ ਦੇ ਬਾਹਰ ਇੱਕ ਕਾਨੂੰਨੀ ਨੋਟਿਸ ਤੱਕ ਚਿਪਕਾਇਆ ਗਿਆ ਹੈ। ਇਸ ਨਸ਼ਾ ਤਸਕਰ ਦੇ ਖਿਲਾਫ ਪਹਿਲਾਂ ਤੋਂ ਹੀ NDPS act ਦੇ ਤਹਿਤ ਕਈ ਮਾਮਲੇ ਦਰਜ ਨੇ ਤੇ ਹੁਣ ਪੁਲਿਸ ਦੇ ਵੱਲੋਂ ਇਸ ਦੀ ਜਾਇਦਾਦ ਨੂੰ ਜ਼ਬਤ ਕਰਕੇ ਅਗਲੀ ਕਾਰਵਾਈ ਆਰੰਭੀ ਗਈ ਹੈ।
ਹਾਂਜੀ, ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਮਿਸ਼ਨਰੇਟ ਪੁਲਿਸ ਜਲੰਧਰ ਨੂੰ ਅੱਜ ਵੱਡੀ ਸਫਲਤਾ ਹਾਸਲ ਹੋਈ ਹੈ, ਜਿਹੜੀ ਅਸੀਂ 138/25 NDPS ਦੇ ਤਹਿਤ ਜਿਹੜੀ FIR Joel ਕਲਿਆਣ ਦੇ ਖਿਲਾਫ ਦਰਜ ਕੀਤੀ ਸੀਗੀ, ਉਹਦੇ ਅਸੀਂ ਫਰਦਰ ਜਿਹੜੇ ਆ ਫਾਈਨੈਂਸ਼ੀਅਲ ਐਨਾਲਿਸਿਸ ਕਰਦੇ ਹੋਏ ਉਹਦੀ 45 ਲੱਖ ਰੁਪਏ ਦੀ ਕੋਠੀ ਜਿਹੜੀ ਉਹਨੇ ਇਲਿਸਿਟ ਡਰੱਗ ਟ੍ਰੇਡ ਤੋਂ ਬਣਾਈ ਸੀਗੀ, ਉਹਦੇ ਅਸੀਂ ਕੰਪੀਟੈਂਟ ਅਥਾਰਟੀ ਤੋਂ ਆਰਡਰਸ ਲੈ ਕੇ ਇਹਦੇ ਫਰੀਜ਼ਿੰਗ ਆਰਡਰ ਹਾਸਲ ਕੀਤੇ ਹੈ। ਤੇ ਅੱਜ ਇਹ 45 ਲੱਖ ਰੁਪਏ ਦੀ ਪ੍ਰਾਪਰਟੀ ਦੇ ਜਿਹੜੇ ਫਰੀਜ਼ਿੰਗ ਆਰਡਰਸ ਹੈ, ਇਹਦੇ ਕਨਫਰਮੇਸ਼ਨ ਦੇ ਆਰਡਰਸ ਅਸੀਂ ਇਹਨਾਂ ਦੇ ਘਰ ਬਾਹਰ ਪੇਸ਼ ਕੀਤੇ ਹੈ। ਤੇ ਇਦਾਂ ਹੀ ਜਿਹੜਾ ਵੈ ਨਸ਼ੇ ਸਮਗਲਰਸ ਦੀ ਬਣਾਈ ਗਈ ਪ੍ਰਾਪਰਟੀ ਨੂੰ NDPS ਦੀ ਧਾਰਾ 68F ਦੇ ਅੰਦਰ ਜਿਹੜੀ ਹੈ ਫਰੀਜ਼ ਕਰਵਾਇਆ ਜਾਏਗਾ।
ਤੇ ਗੱਲ ਕਰਦੇ ਹਾਂ ਖੰਨਾ ਦੀ, ਜਿੱਥੇ ਕਿ ਪੰਜਾਬ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਇਸ ਐਨਕਾਊਂਟਰ ਦੇ ਦੌਰਾਨ ਇੱਕ ਬਦਮਾਸ਼ ਇੰਦਰਜੀਤ ਸਿੰਘ ਬੁਈ ਜ਼ਖਮੀ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਲੱਤ ਵਿੱਚ ਗੋਲੀ ਲੱਗਣ ਦੇ ਨਾਲ ਉਹ ਮੌਕੇ ਤੇ ਜ਼ਖਮੀ ਹੋਇਆ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਸ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ, ਜਿਸ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਜਵਾਬੀ ਕਾਰਵਾਈ ਦੇ ਦੌਰਾਨ ਇਸ ਮੁਲਜ਼ਮ ਨੂੰ ਗੋਲੀ ਲੱਗੀ ਹੈ। ਜਾਣਕਾਰੀ ਦੇ ਮੁਤਾਬਿਕ ਦੁਰਾਹਾ ਦੇ ਵਿੱਚ ਹੋਈ ਇੱਕ ਗੋਲੀਬਾਰੀ ਦੀ ਵਾਰਦਾਤ ਦੇ ਦੌਰਾਨ ਇਹ ਮੁਲਜ਼ਮ ਲੋੜੀਂਦਾ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਮਿਲੀ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਦੋਂ ਇਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਵਾਬੀ ਕਾਰਵਾਈ ਦੇ ਦੌਰਾਨ ਇਹ ਮੁਲਜ਼ਮ ਜ਼ਖਮੀ ਹੋਇਆ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ।
ਇੱਕ 24 ਦਸੰਬਰ ਦੀ ਸ਼ਾਮ ਇੱਕ 112 ਤੇ ਕਾਲ ਸਾਨੂੰ ਰਿਸੀਵ ਹੋਈ ਸੀਗੀ ਮਨਪ੍ਰੀਤ ਸਿੰਘ ਵੱਲੋਂ, ਜਿਹਨੇ ਦੱਸਿਆ ਕਿ ਉਹਦੀ ਗੱਡੀ ਦੇ ਉੱਪਰ ਕੁਝ ਦੋ ਪਰਸਨ ਨੇ ਫਾਇਰਿੰਗ ਕੀਤੀ ਤੇ ਮੌਕੇ ਤੇ ਭੱਜ ਗਏ। ਇਹ ਜਦੋਂ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਮਨਪ੍ਰੀਤ ਸਿੰਘ ਉਰਫ ਗੋਲਡੀ, ਜੋ ਰਾਜਗੜ੍ਹ ਪਿੰਡ ਦਾ ਰਹਿਣ ਵਾਲਾ ਹੈ, ਪੰਚ ਦਾ ਮੈਂਬਰ, ਪੰਚ ਹੈਗਾ, ਉੱਥੇ ਦਾ ਪੰਚਾਇਤ ਦਾ ਮੈਂਬਰ ਹੈ, ਉਹਦੇ ਇੱਕ ਮਨਜੋਤ ਔਰ ਇੱਕ ਪ੍ਰਭਜੋਤ ਦੇ ਨਾਲ ਕੁਝ ਕਹਾ ਸੁਣੀ ਹੋਈ ਸੀਗੀ ਤੇ ਮਨਜੋਤ ਨੇ ਆਪਣੇ ਬ੍ਰਦਰ, ਜਿਹਦਾ ਨਾਮ ਇੰਦਰਜੀਤ ਉਰਫ ਬੂਈ, ਉਹਨੂੰ ਫੋਨ ਕਰਕੇ ਬੁਲਾਇਆ ਤੇ ਇੰਦਰਜੀਤ ਬੂਈ ਉਸ ਦਿਨ ਮੌਕੇ ਤੇ ਪਹੁੰਚਿਆ ਆਪਣੇ ਇੱਕ ਔਰ ਸਾਥੀ ਗੁਰਵੀਰ ਦੇ ਨਾਲ। ਉਹਨੇ ਮਨਪ੍ਰੀਤ ਦੀ ਗੱਡੀ ਦੇ ਉੱਪਰ ਫਾਇਰਿੰਗ ਕੀਤੀ ਤੇ 7-8 ਰਾਊਂਡਸ ਫਾਇਰ ਕੀਤੇ ਤੇ ਉਹ ਮੌਕੇ ਤੇ ਭੱਜ ਗਿਆ ਸੀਗਾ। ਇੱਥੇ ਜਦੋਂ ਉਹਨਾਂ ਨੇ ਪੁਲਿਸ ਨੂੰ ਸਪੌਟ ਕੀਤਾ ਤੇ ਉਹ ਭੱਜ ਕੇ ਆਪਣੀ ਬਾਈਕ ਨੂੰ ਛੱਡ ਕੇ ਜੋ ਪਿੱਛੇ ਤੁਸੀਂ ਘਰ ਦੇਖ ਰਹੇ ਹੋ, ਇਹਦੇ ਕੰਧ ਟੱਪ ਕੇ ਅੰਦਰ ਵੜ ਗਏ ਤੇ ਪੁਲਿਸ ਨੇ ਵੀ ਜਦੋਂ ਪਿੱਛਾ ਕਰਕੇ ਘਰ ਨੂੰ ਕਾਰਡਨ ਆਫ ਵੀ ਕੀਤਾ ਤੇ ਇੱਕ ਸਾਈਡ ਤੋਂ ਪੁਲਿਸ ਦੀ ਜੋ ਦੋ ਮੁਲਾਜ਼ਮ ਸੀਗੇ ਉਹ ਅੰਦਰ ਵੀ ਵੜੇ ਤੇ ਉਹਨਾਂ ਨੇ ਇੱਕ ਗੁਰਵੀਰ ਨੂੰ ਤਾਂ ਕਾਬੂ ਕਰ ਲਿਆ, ਦੂਜਾ ਜੋ ਇੰਦਰਜੀਤ ਉਰਫ ਬੂਈ ਅਕਿਊਜ਼ਡ ਹੈ, ਉਹ ਦੂਜੇ ਵਾਲੇ ਪਾਸੋਂ ਕੰਧ ਟੱਪ ਕੇ ਬਾਹਰ ਜੰਪ ਕਰ ਗਿਆ। ਤੇ ਇੱਥੇ ਵੀ ਪੁਲਿਸ ਨੇ ਕਿਉਂਕਿ ਕਾਰਡਨ ਲਾਇਆ ਸੀਗਾ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨੇ ਆਪਣੇ ਜੋ ਵੈਪਨ ਸੀਗਾ ਉਹਦੇ ਨਾਲ ਫਾਇਰਿੰਗ ਕੀਤੀ ਤੇ ਹੁਣ ਜੋ ਇੰਦਰਜੀਤ ਉਰਫ ਬੂਈ ਹੈ, ਉਹਨੂੰ ਇਲਾਜ ਦੇ ਲਈ ਪਾਇਲ ਦੇ ਸਿਵਲ ਹਸਪੀਟਲ ਲੈ ਕੇ ਜਾਇਆ ਗਿਆ। ਉਹਦੇ ਲੱਤ ਦੇ ਉੱਪਰ ਇੱਕ ਗਨ ਸ਼ਾਟ ਇੰਜਰੀ ਹੈਗੀ, ਉਹਦਾ ਹੀ is all fine ਤੇ ਪੁਲਿਸ ਪਾਰਟੀ ਵੀ ਬਿਲਕੁਲ ਠੀਕ ਹੈ। ਬਟ ਪੂਰੀ ਕੀ ਪੂਰੀ ਪੁਲਿਸ, ਜਿੰਨੀ ਵੀ ਪੁਲਿਸ ਪਾਰਟੀਆਂ ਇੱਥੇ ਆਈ ਸੀਗੀ, ਉਹਨਾਂ ਨੇ ਬਹੁਤ ਹੀ ਹਿੰਮਤ ਤੇ ਬਹਾਦੁਰੀ ਦੇ ਨਾਲ ਅੱਜ ਦਾ ਜੋ ਪੂਰਾ ਪੂਰਾ ਇਨਸੀਡੈਂਟ ਹੋਇਆ, ਇਹਦੇ ਵਿੱਚ ਆਪਣੀ ਬਹੁਤ ਬਹਾਦੁਰੀ ਦਿਖਾਈ ਤੇ ਇਹਨਾਂ ਨੇ ਦੋਨੋਂ ਹੀ ਜੋ ਮੇਨ ਅਕਿਊਜ਼ਡ ਸੀਗੇ 24 ਤਰੀਕ ਦੀ ਇਨਸੀਡੈਂਟ ਵਾਲੇ, ਦੋਨਾਂ ਨੂੰ ਅੱਜ ਅਰੈਸਟ ਕਰ ਲਿਆ ਹੈਗਾ ਤੇ ਅੱਗੇ ਜੋ ਬਚੇ ਹੋਏ ਜੋ ਦੋ ਔਰ ਅਕਿਊਜ਼ਡ ਹੈ, ਮਨਜੋਤ ਔਰ ਪ੍ਰਭਜੋਤ, ਉਹਨਾਂ ਦੀ ਵੀ ਭਾਲ ਜਾਰੀ ਹੈ।
ਤੇ ਗੱਲ ਕਰਦੇ ਹਾਂ ਹੁਣ ਮੌਸਮ ਦੀ। ਉੱਤਰ ਭਾਰਤ ਦੇ ਵਿੱਚ ਇਸ ਸਮੇਂ ਸ਼ੀਤ ਲਹਿਰ ਚੱਲ ਰਹੀ ਹੈ, ਕੜਾਕੇ ਦੀ ਠੰਡ ਪੈ ਰਹੀ ਹੈ। ਸੰਘਣੀ ਧੁੰਦ ਦੇ ਕਾਰਨ ਆਮ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਉਧਰ ਦੂਜੇ ਪਾਸੇ ਮੌਸਮ ਵਿਭਾਗ ਦੇ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਪਹਾੜਾਂ ਦੇ ਵਿੱਚ ਇਸ ਸਮੇਂ ਭਾਰੀ ਬਰਫ਼ਬਾਰੀ ਦੇ ਕਾਰਨ ਕਈ ਸ਼ਹਿਰਾਂ ਦੇ ਵਿੱਚ, ਉੱਤਰ ਭਾਰਤ ਦੇ ਕਈ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਕੜਾਕੇ ਦੀ ਠੰਡ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਜੋ ਪਾਰਾ ਹੈ 2.3 ਡਿਗਰੀ ਤੱਕ ਆ ਪੁੱਜਾ ਹੈ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਡਾਕਟਰਾਂ ਦੇ ਵੱਲੋਂ ਬਜ਼ੁਰਗਾਂ, ਬੱਚਿਆਂ ਤੇ ਮਰੀਜ਼ਾਂ ਨੂੰ ਆਪਣੀ ਸਿਹਤ ਦਾ ਖਾਸ ਤੌਰ ਤੇ ਖਿਆਲ ਰੱਖਣ ਦੀ ਹਦਾਇਤ ਦਿੱਤੀ ਜਾ ਰਹੀ ਹੈ। ਖਬਰਾਂ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।